ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਭਾਜਪਾ ਉਮੀਦਵਾਰਾਂ ਨੂੰ, ਕਿਵੇਂ ਦੇਖਦੇ ਹੋ ਉਮੀਦਵਾਰਾਂ ਨੂੰ?
ਦੇਖੋ, ਜਿਹੜੀ ਮੇਰੀ ਗੱਲ ਸੁਣੋ, ਜਿਹੜੇ ਤਾਂ ਕਿਸਾਨ ਨੇ, ਅਸਲੀ ਕਿਸਾਨ, ਜਿਨ੍ਹਾਂ ਦਾ ਮਤਲਬ ਇੱਕ ਵਾਕਈ ਕਿਸਾਨਾਂ ਦੇ ਨਾਲ ਉਹਨਾਂ ਦੀ ਹਮਦਰਦੀ ਹੈ, ਉਹ ਕਿਸਾਨ ਤਾਂ ਕੋਈ ਕਿਸਾਨ ਨਹੀਂ ਹੈ। ਇਹ ਤਾਂ ਕੋਈ ਹੁੱਲੜਬਾਜ਼ੀ ਕਰਨ ਵਾਲੇ ਬੰਦੇ ਨੇ। ਇਹਨਾਂ ਦੀ ਤਾਂ ਬੈਕਗ੍ਰਾਉਂਡ ਮੈਨੂੰ ਪਤਾ ਨਹੀਂ ਵੀ ਇਹ ਕਿੱਧਰੋਂ ਆਏ ਨੇ, ਕੀ ਗੱਲ ਹੈ। ਕੋਈ ਕਿਸਾਨੀ ਵਾਲੀ ਕੋਈ ਗੱਲ ਹੈ ਹੀ ਨਹੀਂ ਇਹਨਾਂ 'ਚ, ਕਿਉਂਕਿ ਮੈਂ ਤਾਂ ਇਹਨਾਂ ਨੂੰ ਸੱਦਾ ਦਿੱਤਾ ਸੀਗਾ ਵੀ ਭਾਈ ਜੇ ਕੋਈ ਗੱਲਬਾਤ ਤੁਸੀਂ ਕਰਨੀ ਹੋਵੇ ਤਾਂ ਮੇਰੇ ਨਾਲ ਬੈਠ ਕੇ ਗੱਲ ਕਰੋ। ਆਪਣੀਆਂ ਦੁੱਖ ਤਕਲੀਫਾਂ ਜਿਹੜੀਆਂ ਤੁਹਾਡੀਆਂ ਨੇ ਹੈਗੇ ਜੇ, ਉਹ ਆਲਰੇਡੀ ਸੈਂਟਰਲ ਗਵਰਨਮੈਂਟ ਦੇ ਨਾਲ ਚਰਚਾ ਉਹਨਾਂ ਦੀ ਹੋ ਚੁੱਕੀ ਹੈ। ਇਲੈਕਸ਼ਨ ਦੀ ਵਜ੍ਹਾ ਕਰਕੇ ਇਹ ਸਾਰੇ ਕੰਮ ਜਦੋਂ ਨਵੀਂ ਗਵਰਨਮੈਂਟ ਬਣੇਗੀ ਉਦੋਂ ਇਹਨਾਂ ਨੂੰ ਦੁਬਾਰਾ ਇਹਨਾਂ ਤੇ ਚਰਚਾ ਹੋਏਗੀ। ਲੇਕਿਨ
ਵਿਰੋਧੀ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ, ਲਗਾਤਾਰ ਕਹਿ ਰਹੀਆਂ ਨੇ ਕਿ ਜੇ ਇਸ ਵਾਰ ਭਾਜਪਾ ਦੀ ਸਰਕਾਰ ਆਈ ਤਾਂ ਵੋਟ ਦਾ ਹੱਕ ਜਿਹੜਾ ਉਹ ਨਹੀਂ ਮਿਲੇਗਾ ਭਵਿੱਖ ਦੇ ਵਿੱਚ।
ਤੁਸੀਂ ਇਹ ਦੇਖੋ, ਉਹ ਤਾਂ ਇਸ ਵਾਰ ਦੀ ਗੱਲ ਕਰਦੇ ਵੀ ਇਸ ਵੇਲੇ ਭਾਜਪਾ ਦੀ ਸਰਕਾਰ ਹੈ। ਜੇ ਵੋਟ ਦਾ ਹੱਕ ਅਸੀਂ ਮਾਰਨਾ ਹੁੰਦਾ ਜਾਂ ਅਸੀਂ ਇਹ ਡੈਮੋਕ੍ਰੈਟਿਕ ਸਿਸਟਮ ਨਾ ਕਰਨਾ, ਫਿਰ ਹੁਣ ਕਰਦੇ, ਅਗਲੀ ਵਾਰ ਦਾ ਕੀ ਮਤਲਬ? ਹੁਣ ਇਲੈਕਸ਼ਨ ਹੋ ਰਹੇ ਨੇ, ਰੋਜ਼ ਦਾ ਇਹ ਪਲੈਨਿੰਗ ਕਰਕੇ ਟੀਵੀ ਤੇ ਚਰਚਾ ਕਰਕੇ ਅਖਬਾਰਾਂ 'ਚ ਸਾਨੂੰ ਗਾਲਾਂ ਕੱਢਦੇ ਨੇ, ਤੇ ਹਾਲੇ ਡੈਮੋਕ੍ਰੇਸੀ ਨਹੀਂ ਹੈਗੀ। ਇਹ ਤਾਂ ਲੋਕ ਇਹਨਾਂ ਦੇ ਖਿਲਾਫ ਹੋ ਗਏ। ਇਹ ਲੋਕਾਂ ਦੇ ਵਿੱਚ ਇਹਨਾਂ ਦੀ ਕ੍ਰੈਡੀਬਿਲਟੀ ਖਤਮ ਹੋ ਗਈ, ਬੇਇਤਬਾਰੀ ਨੇ। ਅੱਜ ਤਿੰਨ ਸਾਲ ਹੋ ਚੁੱਕੇ ਨੇ, ਕਿਆ ਇੱਥੇ ਮੰਡੀ ਨਹੀਂ ਬਾਹਰ ਬਣ ਸਕਦੀ ਕਿ ਕਿਆ ਇੱਥੇ ਸੀਵਰੇਜ ਨਹੀਂ ਪੈ ਸਕਦਾ ਹੈਗਾ, ਕਿਆ ਇੱਥੇ ਪਲੇਗਰਾਉਂਡ ਨਹੀਂ ਬਣ ਸਕਦੇ ਗੇ? ਜਦ ਅਸੀਂ ਬਣਾ ਸਕਦੇ ਹਾਂ, ਮੈਂ ਆਪਣੇ ਹਲਕੇ 'ਚ ਬਣਾਏ ਨੇ ਜਦੋਂ ਮੈਂ ਐਮਐਲਏ ਮਿਨਿਸਟਰ ਸੀ, ਇਹ ਕਿਉਂ ਨਹੀਂ ਬਣਾ ਸਕਦੇ? ਕਿਉਂਕਿ ਇਹ ਸਾਰਾ ਫਰਾਡ ਹੈ, ਇਹ ਕੋਈ ਇਹਨਾਂ ਦਾ ਮਕਸਦ ਨਹੀਂ ਹੈ। ਇੱਕ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਆਪਸ 'ਚ ਇੱਕ ਦੂਜੇ 'ਚ, ਇੱਕ ਆਪੋਜੀਸ਼ਨ 'ਚ, ਇੱਕ ਪਾਵਰ 'ਚ, ਉਹ ਦਿੱਲੀ 'ਚ ਦੋਸਤ, ਪੰਜਾਬ 'ਚ ਦੁਸ਼ਮਣ, ਤੇ ਬੇਵਕੂਫ ਕੌਣ? ਜਨਤਾ, ਤੁਸੀਂ ਔਰ ਮੈਂ। ਬੜਾ ਸੌਖਾ ਕੰਮ ਹੈ ਤਾਂ। ਕਿਆ ਵਜ੍ਹਾ ਹੈ ਇਹਦੀ? ਮੈਨੂੰ ਇਹਨਾਂ ਦੀ ਆਈਡੀਓਲੋਜੀ ਮਿਲਦੀ ਆਪਸ 'ਚ? ਇਹਨਾਂ ਦੇ ਆਪਸ 'ਚ ਕਾਮਨ ਮਿਨੀਮਮ ਪ੍ਰੋਗਰਾਮ ਵੀ ਨਹੀਂ ਹੈਗੇ ਗੇ, ਤੇ ਫਿਰ ਉੱਥੇ ਇੱਕ ਦੂਜੇ ਨੂੰ ਜੱਫੀਆਂ ਪਾਈ ਫਿਰਦੇ ਨੇ ਸਿਰਫ ਵੋਟ ਲੈਣ ਵਾਸਤੇ। ਉੱਥੇ ਕੇਜਰੀਵਾਲ ਕਹਿੰਦਾ ਕਿ ਮੇਰੇ ਭਾਈਓ ਕਾਂਗਰਸ ਕੋ ਵੋਟ ਡਾਲੋ, ਇੱਥੇ ਕਹਿੰਦਾ ਵੀ ਕਾਂਗਰਸ ਚੋਰ ਹੈ। उनका जो प्रधान है कांग्रेस का वो तो सेम है, वहां केजरी आम आदमी पार्टी का भी प्रधान सेम है, वहां राहुल जी कहते हैं, बाकी के कांग्रेस के लीडर कहते हैं कि हमारा गठबंधन है, हम एक हैं। पंजाब में आके एक दूसरे को गाली निकालते हैं।
Subscribe to One India channel and never miss an update.